ਵੀ.ਏ.ਜੀ. ਰਾਜੀਤ ਸਿੰਘ ਸੰਦੂ ਬੀਤੀ ਰਾਤ ਪਠਾਨਕੋਟ ਪਹੁੰਚੇ ਜੰਮੂ ਕਸ਼ਮੀਰ ਨਾਲ ਲਗਦੇ ਮਾਦੋਪੁਰ ਚੈੱਕਪੋਸਟ ਤੇ ਪਹੁੰਚੇ ਅਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਐਸ.ਐਸ.ਪੀ ਪਠਾਨਕੋਟ ਦਰਜਿੰਦਰ ਸਿੰਘ ਢਿੱਲੋਂ ਅਤੇ ਹੋਰ ਕਈ ਪੁਲਿਸ ਅਧਿਕਾਰੀ ਮੌਜੂਦ ਸਨ ਪਠਾਨਕੋਟ ਦੇ ਇੰਟਰਸਟੇਟ ਨਾਕੇ ਮਾਦੋਪੁਰ ਵਿਖੇ ਪੰਜਾਬ ਪੁਲਿਸ ਵੱਲੋਂ ਚੇੜੀ ਗਈ ਮੁਹਿੰਮ ਨਾਈਟ ਡੋਮੀਨੇਸ਼ਨ ਚੇੜੀ ਗਈ ਜਿਸ ਵਿੱਚ ਪੰਜਾਬ ਪੁਲਿਸ ਦੇ ਡੀਆਈਜੀ ਰਾਜਪਾਲ ਸਿੰਘ ਸੰਧੂ ਦੇ ਰਾਤ 1 ਵਜੇ ਦੇ ਕਰੀਬ ਮੁਖਤੌਰਤੇ ਪਹੁੰਚੇ ਅਤੇ ਸੁਰੱਖਿਆ ਵਿਵਸਥਾ ਦਾ ਜਾਇਜ਼ਾ ਲਿੱਤਾ ਇਸ ਮੌਕੇ ਜ਼ਿਲ੍ਹਾ ਪਠਾਨਕੋਟ ਦੇ ਐਸਐਸਪੀ ਦਰਜਿੰਦਰ ਸਿੰਘ ਿੱੱਲੋ ਵੀ ਨਾਲ ਮੌਜੂਦ ਸਨ ਇਸ ਮੌਕੇ ਪੱਤਰਕਾਰਾਂ ਨਾਲ ਗਲਬਾਤ ਇਹ ਕਰਦਿਆਂ ਡੀਆਈਜੀ ਰਾਜਪਾਲ ਸਿੰਘ ਸੰਧੂ ਨੇ ਕਿਹਾ ਕਿ ਲਗਾਤਾਰ ਪੰਜਾਬ ਪੁਲਿਸ ਵੱਲੋਂ ਲੋਕਾਂ ਦੀ ਸੁਰ ਸੁਰੱਖਿਆ ਵਿਵਸਥਾ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਆਪਰੇਸ਼ਨ ਚਲਾਏ ਜਾ ਰਹੇ ਹਨ ਜਿਸਤੇ ਚੱਲਦਿਆਂ ਅੱਜ ਸੂਬੇ ਪਾਰ ਵਿੱਚ ਨਾਈਟ ਡੋਮੀਨੇਸ਼ਨ ਆਪਰੇਸ਼ਨ ਚਲਾਏ ਜਾ ਰਹੇ ਹਨ ਅਤੇ ਪੁਲਿਸ ਦੇ ਮੁੱਖ ਅਧਿਕਾਰੀ ਜਗਾ ਜਗਾਤੇ ਜਾ ਕੇ ਨਾਕਿਆਂ ਦੀ ਚੈਕਿੰਗ ਕਰ ਰਹੇ ਹਨ ਇਹ ਅਚਾਨਕ ਨਹੀਂ ਹੈ ਇਟਸ 올 ਪਲਾਨ ਜਿਸ ਤਰ੍ਹਾਂ ਆਪਣਾ ਡਰੱਗਸ ਦੇ ਖਿਲਾਫ ਸਾਰੇ ਸਟੇਟ ਦੇ ਵਿੱਚ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਤਰ੍ਹਾਂ ਹੁਣੇ ਨਾਈਟ ਡੋਮੀਨੇਸ਼ਨ ਜਿਹੜੀ ਹੈਗੀ ਆ ਇਹ ਵੀ ਇੱਕ ਪਲਾਨ ਦੇ ਤਹਿਤ ਚਲਾਈ ਜਾ ਰਹੀ ਹੈਗੀ ਆ ਅੱਜ ਸਾਰੇ ਸਟੇਟ ਦੇ ਡਿਸਟ੍ਰਿਕਟ ਐਸਪੀਜ਼ ਸੀਪੀਜ਼ ਸਾਰੇ ਸੀਨੀਅਰ ਅਫਸਰ ਜਿਹੜੇ ਹੈਗੇ ਨੇ ਉਹ ਬਾਹਰ ਫੀਲਡ ਵਿੱਚ ਨੇ ਮਾਨਯੋਗ ਡੀਜੀਪੀ ਸਾਹਿਬ ਖੁਦ ਬਾਹਰ ਫੀਲਡ ਵਿੱਚ ਹੈਗੇ ਨੇ ਔਰ ਇਹ ਕੰਟੀਨਿਊ ਰਹੇਗੀ ਆਪਣੇ ਆਪਣੇ ਅਕੋਰਡਿੰਗਲੀ ਜਿੱਦਾਂ ਪਲਾਨ ਕੀਤਾ ਜਾਏਗਾ ਸਰ ਜਿਵੇਂ ਜੁੱਧ ਨਸ਼ਾ ਵਿਰੁੱਧ ਮੁਹਿੰਮ ਹੁਣ ਸਟਾਰਟ ਕੀਤੀ ਹੈ ਕੀ ਥੋੜੀ ਦੇਰ ਪਹਿਲਾਂ ਨਹੀਂ ਕਰਦੇ ਸੀ ਇਹ ਉੱਤ ਚੱਲ ਰਹੀ ਹੈਗੀ ਆ ਪਹਿਲਾਂ ਵੀ ਚੱਲਦੀ ਸੀਗੀ ਬਟ ਉਹਦਾ ਜਿਹੜਾ ਥਰਸਟ ਹੈਗਾ ਜਿਹੜਾ ਉਹਦਾ ਕਵੈਂਟਮ ਹੈਗਾ ਉਹਦਾ ਫਰਕ ਹੈਗਾ ਉਹਦੇ ਵਿੱਚ ਹੁਣ ਤਕਰੀਬਨ ਹਰ ਵਿਭਾਗ ਨਾਲ ਲੱਗਾ ਹੋਇਆ ਹੈਲਥ ਨਾਲ ਲੱਗੀ ਹੋਈ ਹੈ ਦੂਸਰੇ ਜਿਹੜੇ ਸਬੰਧਤ ਡਿਪਾਰਟਮੈਂਟਸ ਹੈਗੇ ਨੇ ਉਹ ਲੱਗੇ ਹੋਏ ਨੇ ਔਰ ਜਿਹੜਾ ਨਾਈਟ ਡੋਮਿਨੇਸ਼ਨ ਆ ਇਹ ਤੇ ਸਿਰਫ ਪੁਲਿਸ ਦਾ ਹੀ ਹੁੰਦਾ ਇਹ ਜਨਰਲ ਅਸੀਂ ਸਾਰੀ ਸਾਰੀ ਜਿਹੜੀ ਪੁਲਿਸ ਫੋਰਸ ਹੈਗੀ ਮੈਕਸਿਮਮ ਉਹਨਾਂ ਰਾਤ ਨੂੰ ਹੀ ਬਾਹਰ ਨਿਕਲੇਗੀ ਸਰ ਇਹ ਜਿਹੜਾ ਜਿੰਨੇ ਕਿ ਬਾਰਡਰ ਦਾ ਨਕਾ ਹੈਗਾ ਇਹਨੂੰ ਬਾਰਡਰ ਲੱਗਦਾ ਜੀਐਨਸੀ ਦਾ ਬਾਰਡਰ ਹੈ ਕਿ ਇਥੇ ਨਫਰੀ ਵੀ ਵਧਾਈ ਜਾਏਗੀ ਉਹ ਜ਼ਰੂਰਤ ਮੁਤਾਬਕ ਹੈਗੀ ਹੈ ਕਿੰਨੀ ਨਫਰੀ ਚਾਹੀਦੀ ਹੈਗੀਆ ਉਹ ਐਸਐਸਬੀ ਸਾਹਿਬ ਨੇ ਅਸੈਸ ਕੀਤੀ ਹੈਗੀਆ ਉਸ ਹਿਸਾਬ ਦੇ ਨਾਲ ਲਾਉਂਦੇ ਹੈਗੇ ਨੇ ਔਰ ਜਿੰਨੇ ਵੀ ਤੁਹਾਡੇ ਇਸ ਤੋਂ ਦੂਸਰੇ ਦੋ ਹੋਰ ਨਾਕੇ ਪੈਂਦੇ ਨੇ ਜਿਹੜੇ ਬਾਰਡਰ ਦੇ ਨਾਲ ਪੈਂਦੇ ਨੇ ਜਾਂ ਇੰਟਰ ਡਿਸਟ੍ਰਿਕਟ ਨਾਕੇ ਹੈਗੇ ਨੇ ਸ਼ਹਿਰ ਦੇ ਵਿੱਚ ਨਾਕੇ ਨੇ ਰੂਰਲ ਏਰੀਆ ਦੇ ਨਾਕੇ ਨੇ ਸੈਕੰਡ ਡਿਫੈਂਸ ਲਾਈਨ ਦੇ ਨਾਕੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਨੇ ਉਹ ਡੇ ਟੂ ਡੇ ਅਸੈਸਮੈਂਟ ਦੇ ਉੱਪਰ ਹੀ ਲਾਉਂਦੇ ਹੈਗੇ ਚੈਕਿੰਗ ਕਬਿਆਨ ਇਸ ਤਰ੍ਹਾਂ ਚੱਲਦਾ ਰਹੇਗਾ ਬਿਲਕੁਲ ਚੱਲੇਗਾ ਚੈਕਿੰਗ ਵੀ ਚੱਲੇਗੀ ਕੋਈ ਹੋਰ ਜਿਹੜੇ ਆਪਰੇਸ਼ਨਸ ਹੋਣਗੇ ਇਸ ਦੇ ਰਿਲੇਟਿਡ ਨਾਈਟ ਆਪਰੇਸ਼ਨਸ ਉਹ ਵੀ ਕੀਤੇ ਜਾਣਗੇ ਸਰ ਜਿਹੜਾ ਜੋ ਨਸ਼ਾ ਦੁੱਧ ਮੁਹਿੰਮ ਚੱਲੀ ਗਈ ਸੀਗੀ ਉਹਦਾ ਕਿੰਨਾ ਕੁ ਜਿਹੜਾ ਆਪਣੇ ਦੇਖਣ ਨੂੰ ਮਿਲਿਆਗਾ ਇਹ ਤੱਕ ਦੇਖੋ ਅਸੀਂ ਬੜੇ ਸੈਟੀਸਫਾਈਡ ਆ ਯਾਨੀ ਪ੍ਰੋਗਰੈਸ ਹੋਇਆ ਮੈਂ ਖੁਦ ਸ਼ਹਿਰ ਦੇ ਵਿੱਚ ਆਉਂਦਾ ਰਿਹਾ ਹੈਗਾ ਚਾਰ ਪੰਜ ਵਾਰ ਆ ਤੁਹਾਨੂੰ ਸਾਰਿਆਂ ਦੇ ਨਾਲ ਇੰਟਰੈਕਟ ਕੀਤਾ ਹੈਗਾ ਪਬਲਿਕ ਦੇ ਨਾਲ ਵੀ ਮੁਲਾਕਤ ਕੀਤੀ ਆ ਮੈਂ ਹਸਪੀਟਲ ਵੀ ਗਿਆ ਸੀਗਾ ਜਿਹੜੇ ਤੁਹਾਡੇ ਓਟ ਸੈਂਟਰਸ ਹੈਗੇ ਨੇ ਜਾਂ ਜਿੱਥੇ ਨਸ਼ਾ ਛਡਾਊ ਕੇਂਦਰ ਨੇ ਉਹ ਵੀ ਵਿਜ਼ਿਟ ਕੀਤੇ ਸੀਗੇ ਐਂਡ ਵੀ ਆਰ ਵੈਰੀ ਸੈਟੀਸਫਾਈਡ ਬੜੀ ਤਸੱਲੀ ਹੈਗੀ ਆ ਕਿ ਹਾਂ ਲੋਕ ਚਾਹੁੰਦੇ ਨੇ ਕਿ ਇਸ ਜਿਹੜੀ ਹੈਗੀ ਆ ਬਿਮਾਰੀ ਤੋਂ ਸਾਨੂੰ ਮੁਕਤੀ ਮਿਲੇ